ਅੱਜ ਮੈਂ ਹਰਾ ਵੱਢਣ ਆਇਆ ਸੀ ਇੱਥੇ, ਤੇ ਇੱਥੇ ਪਾਣੀ ਖੜ੍ਹਾ ਹਰੇ 'ਚ। ਤੇ ਹੁਣ ਮੈਂ ਇੱਕ ਚੀਜ਼ ਤੁਹਾਨੂੰ ਹੋਰ ਵੀ ਦਿਖਾਉਣ ਲੱਗਿਆ ਵੀਰ ਜੀ। ਆਹ ਦੇਖੋ, ਹਰੇ 'ਚ ਪਾਣੀ ਖੜ੍ਹਾ ਤੇ ਹਰਾ ਮੈਂ ਵੱਢਣ ਆਇਆ ਸੀਗਾ। ਤੇ ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣਾ, ਉੱਥੇ ਬੱਚੇ ਕੱਲ੍ਹ ਮੈਂ ਜਦੋਂ ਹਰਾ ਵੱਢਣ ਲੱਗਿਆ ਤੇ ਉਹਦੇ 'ਚ ਇੱਕ ਚੀਜ਼ ਕਾਂ ਉੱਠਿਆ, ਤੇ ਹੁਣ ਤੁਸੀਂ ਦੇਖੋਗੇ ਵੀ ਇਹ 'ਚੋਂ ਕਾਂ ਉੱਠੂਗਾ ਤੇ ਆਂਡੇ ਧਰੀ ਬੈਠਾ। ਖਿਆਲ ਕਰਿਆ ਕਰੋ ਜਦੋਂ ਹਰਾ ਵੱਢਦੇ ਹੋ ਵੀਰ ਜੀ, ਜਾਨਵਰਾਂ ਆਂਡੇ ਧਰੀ ਬੈਠੇ ਹੁੰਦੇ ਨੇ ਵਿੱਚ ਇਹੋ ਜਿਹੀ ਫਸਲ ਦੇ, ਤੇ ਉਹਨਾਂ ਬਾਰੇ ਤੁਸੀਂ ਧਿਆਨ ਕਰਿਆ ਕਰੋ। ਆਹ ਦੇਖੋ, ਹੁਣ ਇਹਦੇ ਵਿੱਚ ਉੱਡਣਗੇ ਜਾਨਵਰ, ਹੌਲੀ ਨਿਗਾਹ ਰੱਖਿਓ। ਆਹ ਦੇਖੋ, ਪਹਾੜੀ ਕਾਂ ਨੇ ਇੱਥੇ ਆਂਡੇ ਧਰ ਰੱਖੇ ਇਹਦੇ ਵਿੱਚ ਆ ਜਾਂਦਾ। ਤੇ ਇਸ ਤਰ੍ਹਾਂ ਕਰਕੇ ਆਂਡੇ ਧਰ ਲੈਂਦੇ ਨੇ, ਖਿਆਲ ਕਰਿਆ ਕਰੋ। ਹੁਣ ਤੁਹਾਨੂੰ ਆਂਡੇ ਵੀ ਦਿਖਾਉਣਾ ਹੈ। ਹੁਣ ਇੱਥੇ ਨੂੰ ਇਸ ਨੂੰ ਇਹ ਆ ਦੇਖ, ਇਸ ਤਰ੍ਹਾਂ ਤਿੰਨ ਆਂਡੇ ਧਰ ਰੱਖੇ। ਇਹ ਆ ਦੇਖੋ, ਇਸ ਤਰ੍ਹਾਂ ਇਹ ਆਪਣੇ ਪੰਛੀਆਂ ਦੀ ਸੰਭਾਲ ਕਰਨੀ ਹੈ, ਪਰਦੇਸੀਆਂ ਦੇ ਪੰਛੀਆਂ ਦੀ ਸੰਭਾਲ ਕਰਨੀ ਹੈ ਆਪਾਂ। ਦੇਖੋ ਵੀ ਆਂਡੇ ਤਿੰਨ ਧਰ ਰੱਖੇ ਇਹਦੇ ਵਿੱਚ ਬੂਝੇ ਦੇ, ਤੇ ਮੈਂ ਬੂਝੇ ਨੂੰ ਇਹਨੂੰ ਅੱਡ ਰੱਖਤਾ, ਸਾਈਡ ਤੇ ਆ ਗਿਆ ਇਹ ਬੂਝਾ। ਜਾਂ ਦੇਖੋ, ਇਸ ਤਰ੍ਹਾਂ ਕਰਕੇ ਮੇਰੇ ਵੀਰ ਪੂਰਾ ਖਿਆਲ ਕਰਿਆ ਕਰੋ ਜਾਨਵਰਾਂ ਨੂੰ, ਆਪਾਂ ਪੰਛੀਆਂ ਦੀ ਸੰਭਾਲ ਕਰਨੀ ਹੈ। ਦੇਖ, ਹਰਾ ਸੀਗਾ ਤੇ ਇਹਦੇ ਵਿੱਚ ਆਂਡੇ ਧਰੀ ਬੈਠਾ ਸੀ ਪੰਛੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੇ ਕੋਈ ਗੱਲ ਚੰਗੀ ਲੱਗੀ ਤਾਂ ਕਮੈਂਟ 'ਚ ਦੱਸਣਾ, ਸ਼ੇਅਰ ਕਰਨਾ ਤੇ ਲਾਈਕ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।